ਦੇਸ਼ ਭਰ ਵਿੱਚੋਂ 600 ਤੋਂ ਵੱਧ ਵਕੀਲਾਂ ਨੇ ਭਾਰਤ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖ ਕੇ ਨੇਪਾਲ ਕਾ ਦੀ ਅਖੰਡਤਾ ਨੂੰ ਕਮਜ਼ੋਰ ਕਰਨ ਦੇ ਯਤਨਾਂ ਤੇ ਚਿੰਤਾ ਪ੍ਰਗਟ ਕੀਤੀ ਹੈ ਚਿੰਤਾ ਜ਼ਾਹਰ ਕਰਨ ਵਾਲਿਆਂ ਵਿੱਚ ਦੇਸ਼ ਦੇ ਮੰਨੇ ਪ੍ਰਮੰਨੇ ਵਕੀਲ ਸ਼ਾਮਲ ਨੇ ਵਕੀਲਾਂ ਅਨੁਸਾਰ ਇੱਕ ਸਮੂਹ ਨਿਆਂਇਕ ਪ੍ਰਣਾਲੀ ਨੂੰ ਪ੍ਰਭਾਵਿਤ ਕਰਨ ਲਈ ਦਬਾਅ ਪਾਉਣ ਦੀ ਰਣਨੀਤੀ ਅਪਣਾ ਰਿਹਾ ਹੈ ਜਿਨ੍ਹਾਂ ਵਿੱਚ ਖਾਸ ਤੌਰ ਤੇ ਰਾਜਨੀਤਿਕ ਪਾਰਟੀਆਂ ਤੇ ਭ੍ਰਿਸ਼ਟਾਚਾਰ ਨਾਲ ਜੁੜੇ ਮਾਮਲਿਆਂ ਵਿੱਚ ਅਜਿਹਾ ਕੀਤਾ ਜਾ ਰਿਹਾ ਹੈ ਵਕੀਲਾਂ ਦਾ ਤਰਕ ਹੈ ਕਿ ਇਹ ਕਾਰਵਾਈਆਂ ਲੋਕਤੰਤਰੀ ਢਾਂਚੇ ਅਤੇ ਨਿਆਂਪਾਲਿਕਾ ਵਿੱਚ ਰੱਖੇ ਭਰੋਸੇ ਦੇ ਲਈ ਖਤਰਾ ਪੈਦਾ ਕਰ ਰਹੀਆਂ ਨੇ ਔਰ ਇਹਨ ਲੋਗੋ ਨੇ ਇੱਕ ਮਾਤਰ ਉਦੇਸ਼ ਹੈ ਜੁਡੀਸ਼ਰੀ ਪਰ ਹਮਾਰੇ ਆਨਰੇਬਲ ਜਜੇਸ ਪਰ ਪ੍ਰੈਸ਼ਰ ਡਾਲਨਾ ਔਰ ਆਪਣੇ ਢੰਗ ਦਾ ਆਪਣੇ ਮਨ ਮੁਤਾਬਿਕ ਆਦੇਸ਼ ਚਾਹਤੇ ਹਨ ਲੋਕ ਜਦ ਕਰਪਸ਼ਨ ਮੇ ਇਨਵੋਲਡ किसी एक्यूज को रिलीफ नहीं मिलता है न्यायपालिका से तो उस पर एक प्रेशर टैक्टिस करके इस ढंग का सोशल मीडिया का उपयोग करके दुरुपयोग करके और इन लोगों ने प्र, प्रयास ये चाहा है कि जुडिशरी पर हम दबाव डाल के अपने मन मुताबिक ऑर्डर ले लें मैल मुझे लगता है कि देश की जनता और देश के जो भी जागरूक वकील हैं मोर देन 99 परसेंट वो ऐसे ਜੋ ਕਿਸੇ ਢੰਗ ਕੇ ਹਤਕੰਡੇ ਕੋ ਕਿਸੇ ਢੰਗ ਕੇ ਜੁਡੀਸ਼ਰੀ ਪਰ ਅਟੈਕ ਕੋ ਬਰਦਾਸ਼ ਨਹੀਂ ਕਰਨਗੇ ਨੇਪਾਲ ਕਾ ਨੂੰ ਲੈ ਕੇ ਭਾਜਪਾ ਦੇ ਸੀਨੀਅਰ ਨੇਤਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਾਂਗਰਸ ਦੇ ਰਵੱਈਏ ਤੇ ਸਵਾਲ ਚੁੱਕੇ ਨੇ ਸੋਸ਼ਲ ਮੀਡੀਆ ਪੋਸਟ ਐਕਸ ਤੇ ਉਹਨਾਂ ਲਿਖਿਆ ਕਿ ਦੂਸਰਿਆਂ ਨੂੰ ਕੁੱਟਣਾ ਅਤੇ ਧੱਕੇਸ਼ਾਈ ਕਰਨਾ ਕਾਂਗਰਸ ਦਾ ਪੁਰਾਣਾ ਸੱਭਿਆਚਾਰ ਹੈ ਉਹਨਾਂ ਕਹੇ ਕਿ ਪੰਜ ਦਹਾਕੇ ਪਹਿਲਾਂ ਉਹਨਾਂ ਨੇ ਵਚਨਬੱਧ ਨੇਪਾਲ ਕਾ ਦੀ ਮੂਆ ਕੀਤੇ ਸੀ ਉਹਨਾਂ ਕਹੇ ਕਿ ਕਾਂਗਰਸ ਬੇਸ਼ਰਮੀ ਨਾਲ ਆਪਣੇ ਸਵਾਰਥੀ ਹਿੱਤਾਂ ਲਈ ਦੂਜਿਆਂ ਤੋਂ ਵਚਨਵੱਤਾ ਚਾਹੁੰਦੀ ਹੈ ਪਰ ਰਾਸ਼ਟਰਪਤੀ ਕਿਸੇ ਵੀ ਵਚਨਵੱਤਾ ਤੋਂ ਪਰਹੇਜ਼ ਕਰਦੀ ਹੈ